ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਅੱਜ ਤੁਹਾਨੂੰ ਦਿਖਾਉਂਦੇ ਆ ਸਰਵਿਸ ਨਾ ਕਰਾਉਣ ਦਾ ਨਤੀਜਾ ਤੇ ਲੇਟ ਕਰਾਉਣ ਦਾ ਨਤੀਜਾ ਤੇ ਮਾੜਾ ਤੇਲ ਪਾਉਣ ਦਾ ਨਤੀਜਾ। ਤਿੰਨੇ ਕੰਮਾਂ ਦਾ ਕੀ ਨਤੀਜਾ ਆਉਂਦਾ, ਕਰਿਓ ਚੈੱਕ, ਕਰਿਓ ਚੈੱਕ। ਖੁੱਲ ਜਾ ਸਿਮ ਸਿਮ। ਆ ਲਓ, ਮਾੜਾ ਤੇਲ, ਲੇਟ ਸਰਵਿਸ ਦਾ ਨਤੀਜਾ ਆਹਾ। ਮਾੜਾ ਤੇਲ ਪਾਉਣਾ, ਸਰਵਿਸ ਲੇਟ ਕਰਾਉਣੀ। ਆਹ ਦੇਖੋ ਕੀ ਬਣਿਆ ਪਿਆ ਇਹਦਾ। ਇਹ ਆਹ ਚੈੱਕ ਕਰੋ, ਸਾਰੀ ਗੱਡੀ ਦਾ ਹਾਲ ਚੈੱਕ ਕਰੋ ਤੁਸੀਂ। ਆਹ ਦੇਖੋ ਵਿੱਚ ਵੀ ਕੀ ਹਾਲ ਆ ਇਹਦੇ। ਹਾਂ, ਹਲੇ ਗੱਡੀ ਵਾਲਾ ਬਾਈ ਕਹਿੰਦਾ ਸੀ ਸਰਵਿਸ ਕਰ ਦੋ, ਫਿਰ ਸੈੱਟ ਹੋ ਜੂ। ਆਹ ਚੀਜ਼ ਸਰਵਿਸ ਕਰੇ ਤੇ ਕਿਵੇਂ ਲੋਟ ਹੋ ਜੂ। ਤੇ ਇੱਧਰ ਕਰੋ ਚੈੱਕ, ਗਰੀਸ ਨਹੀਂ ਹੈਗਾ, ਮੁਗਲ ਆਇਲ ਆ। ਮਾੜਾ ਤੇਲ ਪਾਉਂਦੇ ਆ ਤੇ ਲੇਟ ਸਰਵਿਸ ਕਰਾਉਂਦੇ ਆ। ਆਹ।